ਨਹੀਂ ਬੁਰੀ ਗੱਲ ਹੈ। ਨਹੀਂ ਰੌਲਾ ਕਿਉਂ ਨਾ ਪਾਈਏ ਫਿਰ ਅਸੀਂ? ਇਹ ਗਲਤ ਹੋ ਇਹਨਾਂ ਨੂੰ ਡਰਾਉਣ ਲਈ ਹੈ, ਇਹ ਡਰਾਉਣ ਲਈ ਹੈ।
ਨਹੀਂ, ਡਰਾਉਣ ਲਈ ਕਿਉਂ ਹੈ?
ਤੇ ਫਿਰ ਅਸੀਂ ਕੋਈ ਗੈਂਗਸਟਰ ਕਾਉਂਸਲਰ ਤੁਹਾਡੇ? ਇਹ ਗਲਤ ਗੱਲ ਹੈ ਭੈਣ ਜੀ। ਨਹੀਂ, ਅਸੀਂ ਨਹੀਂ ਬਹਿਣਾ, ਏਦਾਂ ਨਹੀਂ ਬਹਿਣਾ, ਏਦਾਂ ਨਹੀਂ ਬਹਿਣਾ, ਏਦਾਂ ਨਹੀਂ ਬਹਿਣਾ। ਨਹੀਂ ਭੈਣ ਜੀ, ਇਹ ਗੱਲ ਗਲਤ ਹੋ ਤੁਸੀਂ। ਭੈਣ ਜੀ, ਇਸ ਗੱਲ ਤੇ ਗਲਤ ਹੋ। ਭੈਣ ਜੀ, ਇਸ ਗੱਲ ਤੇ ਗਲਤ, ਇਹਨਾਂ ਨੂੰ ਭੇਜੋ। ਅਸੀਂ ਤੁਹਾਨੂੰ ਕੋਈ ਰਿਕੁਐਸਟ ਕਰਾਂਗੇ ਤੇ ਦੁਬਾਰਾ ਬੋਲੇ। ਤੁਸੀਂ ਜੋ ਮਰਜ਼ੀ ਬੋਲੋ।
ਇੱਕ ਮਿੰਟ, ਉਹਨਾਂ ਨੇ ਹੱਥ ਲਾਇਆ, ਉਹਨਾਂ ਨੇ ਕੁਛ ਕਿਹਾ?
ਤੁਸੀਂ ਭੈਣ ਜੀ, ਤੁਸੀਂ ਸਾਡੇ
ਲੈ ਜਾਓ ਯਾਰ ਸਾਨੂੰ।
ਚੱਲ ਚੱਲ ਯਾਰ, ਚੱਲ।
ਕਾਰਪੋਰੇਸ਼ਨ ਮੁਰਦਾਬਾਦ! ਮੁਰਦਾਬਾਦ! ਕਾਰਪੋਰੇਸ਼ਨ ਮੁਰਦਾਬਾਦ! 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 ਮੇਅਰ ਲੁਧਿਆਣਾ ਮੁਰਦਾਬਾਦ! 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 ਮੇਅਰ ਲੁਧਿਆਣਾ ਮੁਰਦਾਬਾਦ! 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 ਕਾਰਪੋਰੇਸ਼ਨ ਮੁਰਦਾਬਾਦ! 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 ਕਾਰਪੋਰੇਸ਼ਨ ਮੁਰਦਾਬਾਦ! ਮੁਰਦਾਬਾਦ!
ਧੱਕਾ, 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 ਇਹਨਾਂ ਦਾ ਧੱਕਾ ਮੈਂ ਸੁਣਾਗਾ।
ਕਾਰਪੋਰੇਸ਼ਨ ਮੁਰਦਾਬਾਦ!
ਸਾਰੇ ਬਾਹਰ ਆ ਜਾਓ, ਗੋਰੇ ਭਾਜੀ, ਅੰਦਰ ਨਾ ਖੜੇ ਹੋ ਕੋਈ, ਮੈਂ ਪਹਿਲੇ ਕਹਿ ਰਿਹਾ। ਸਾਰੇ ਬਾਹਰ ਆ ਜਾਓ, ਮੈਂ ਪਹਿਲੇ ਕਹਿ ਰਿਹਾ, ਬਾਹਰ ਆ ਜਾਓ।
ਗੱਲ ਕਰਨ ਦਾ ਮੌਕਾ ਦੇ ਰਹੇ ਹੋ।
ਮੈਂ ਤੁਸੀਂ ਇੱਕ ਗੱਲ ਨਹੀਂ ਮੰਨੀ।
ਨਹੀਂ, ਮੈਂ ਤੁਹਾਨੂੰ ਕਿਹਾ ਵੀ ਠੀਕ ਹੈ, ਮੈਂ ਤੁਹਾਨੂੰ ਕੀ ਕਿਹਾ?
ਮੈਂ ਤਾਂ ਤੁਹਾਡੇ ਕੋਲ ਕੁਐਸਚਨ ਕੀਤਾ ਹੀ ਨਹੀਂ, ਨਾ ਤੁਹਾਡੇ ਕੀਤਾ ਵਾ।
ਮੈਂ ਕਹਿ ਰਹੀ ਤੁਸੀਂ
ਨਹੀਂ, ਏਦਾਂ ਇਹ ਮੈਂ ਹਰ ਵਾਰੀ ਮੈਡਮ ਇਹੋ ਜਿਹੇ
ਪਤਾ ਕੀ ਹੈ, ਤੁਸੀਂ ਚਲੇ ਜਾਓ।
ਹਰ ਵਾਰੀ ਹੋ ਗਿਆ ਯਾਰ ਇਹ ਕੰਮ ਯਾਰ।
ਰਿਸਪੈਕਟਡ ਹੈਗੇ ਆ, ਵਿੱਚ ਨਹੀਂ ਹੁੰਦਾ। ਜੇ ਆਪਾਂ ਕੰਮ ਕਰਾਉਣਾ ਨਾ, ਮੈਂ ਤੁਹਾਡੀ ਸੁਣੀ ਹੈ, ਕਰ ਰਹੀ ਹਾਂ।
ਯਾਰ, ਫੜ ਕੇ ਲੈ ਜਾਓ ਸਾਨੂੰ ਯਾਰ। ਆਜੋ ਭਾਜੀ, ਸਾਨੂੰ।
ਉਹ ਲੈ ਕੇ ਚਲੋ।
ਮੰਡੀ ਮੇਅਰ ਮੁਰਦਾਬਾਦ! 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 ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਗੁੰਡਾਗਰਦੀ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਭਾਜੀ, ਕੀ ਨਾਮ ਆ, ਕਿਹੜੇ ਵਾਰਡ ਤੋਂ ਕੌਂਸਲਰ ਹੋ?
ਮੈਂ ਵਾਰਡ ਨੰਬਰ 80 ਤੋਂ ਗੌਰਵਜੀਤ ਗੋਰਾ, ਕੌਂਸਲਰ ਬੀਜੇਪੀ।
ਕੀ ਵਜ੍ਹਾ ਅੱਜ ਧਰਨਾ ਲਾਣਾ ਪਿਆ, ਕੀ ਹੋਇਆ ਜੀ?
ਵਜ੍ਹਾ ਤਕਰੀਬਨ ਵੈਸੇ 7 ਮਹੀਨੇ ਦੇ ਜਦ ਦੇ ਕਾਉਂਸਲਰ ਬਣੇ ਆ, ਇਹ ਸੇਮ ਰਵੱਈਆ ਜਿਹੜਾ ਭਾਜਪਾ ਦੇ ਕਾਉਂਸਲਰ ਜਦੋਂ ਐਂਟਰ ਕਰਦੇ ਆ, ਉਦੋਂ ਹੀ ਮੇਰੇ ਖਿਆਲ ਸ਼ਕਲ ਬਦਲ ਜਾਂਦੀ ਹੈ। ਜਿਵੇਂ ਸਟੂਡੈਂਟ ਪ੍ਰਿੰਸੀਪਲ ਨੂੰ ਮਿਲਦਾ ਹੈ ਨਾ, ਉਸ ਤਰ੍ਹਾਂ ਸਾਨੂੰ ਡੀਲ ਕੀਤਾ। ਈਗੋ ਪ੍ਰੋਬਲਮ ਬਹੁਤ ਵੱਡੀ ਆ ਰਹੀ ਹੈ। ਕੰਮ ਤਾਂ ਅਸੀਂ ਜਲਦੀ ਲੇਟ ਬਰਦਾਸ਼ਤ ਕਰ ਹੀ ਰਹੇ ਹਾਂ। ਪਹਿਲਾਂ ਅਸੀਂ ਲੋਕਾਂ ਕੋਲੋਂ ਦੇਖੋ, 20,000 ਬੰਦੇ ਨੇ ਕਾਉਂਸਲਰ ਬਣ ਕੇ ਆਏ, ਉਹਨਾਂ ਕੋਲੋਂ ਗੱਲਾਂ ਸੁਣੀਏ ਤੇ ਉਹਨਾਂ ਕੋਲ ਗੱਲਾਂ ਸੁਣ ਕੇ ਅੱਗੇ ਮੇਅਰ ਸਾਹਿਬ ਨੂੰ ਮਿਲਣਾ ਹੁੰਦਾ। ਮੇਅਰ ਸਾਹਿਬ ਦਾ ਜਿਹੜਾ ਰਵੱਈਆ ਹੈ, ਉਹ ਬਹੁਤ ਬੁਰਾ ਹੈ। ਤੁਸੀਂ ਦੇਖੋ, ਪਹਿਲਾਂ ਤਾਂ ਉਹਨਾਂ ਨੇ ਮੁਲਾਜ਼ਮਾਂ ਨੇ ਪਹਿਲਾਂ ਬਾਹਾਂ ਫੜੀਆਂ ਤਿੰਨ ਕਾਉਂਸਲਰਾਂ ਦੀਆਂ। ਚਲੋ ਬਾਹਾਂ ਫੜਨ ਤੋਂ ਬਾਅਦ, ਉਸ ਤੋਂ ਬਾਅਦ ਜਦੋਂ ਇਹ ਗੱਲ ਭਖ ਗਈ, ਉਸ ਤੋਂ ਬਾਅਦ ਸ਼ਰੇਆਮ ਧਮਕੀ ਦਿੱਤੀ, ਜੇ ਤੁਸੀਂ ਇਸੇ ਤਰ੍ਹਾਂ ਰਹੋਗੇ ਤੁਹਾਡਾ ਇੱਕ ਕਹਿੰਦੇ ਕੋਈ ਮੁਲਾਜ਼ਮ ਫੋਨ ਨਹੀਂ ਚੱਕੇਗਾ, ਇਸ ਤੋਂ ਵੀ ਇਲਾਕੇ ਦਾ ਬੁਰਾ ਹਾਲ ਹੋ ਜਾਏਗਾ। ਪਹਿਲਾਂ ਹੀ ਜਿਹੜਾ ਲੁਧਿਆਣਾ ਦੂਸਰੇ ਨੰਬਰ ਤੇ ਗੰਦਗੀ ਦੇ ਵਿੱਚ ਆ ਗਿਆ, ਉਹਦੇ 'ਚ ਕੋਈ ਧਿਆਨ ਨਹੀਂ, ਲੁਧਿਆਣੇ ਤੇ ਕਿਸੇ ਤਰ੍ਹਾਂ ਦਾ ਕੋਈ ਸੁਧਾਰ ਨਹੀਂ, ਪਰ ਜਿਹੜੀ ਈਗੋ ਪ੍ਰੋਬਲਮ ਹੈ ਬਹੁਤ ਅੱਗੇ ਆ ਰਹੀ ਹੈ। ਇਹ ਮੈਂ ਖਾਸ ਕਰਕੇ ਮੇਅਰ ਸਾਹਿਬ ਨੂੰ ਬੇਨਤੀ ਕਰਦਾ, ਜਿਹੜਾ ਆਪਣਾ ਰਵੱਈਆ ਉਹਨੂੰ ਬਦਲੋ ਤੇ ਅਸੀਂ ਉਦ ਤੱਕ ਜ਼ਰੂਰ ਬੈਠਾਂਗੇ ਜਦ ਤੱਕ ਉਹ ਮੁਲਾਜ਼ਮਾਂ ਨੂੰ ਸਸਪੈਂਡ ਨਹੀਂ ਕੀਤਾ ਜਾਂਦਾ ਜਾਂ ਉਹ ਆ ਕੇ ਮਾਫੀ ਨਹੀਂ ਮੰਗਦੇ। ਕਿਉਂਕਿ ਜੇ ਬਿਲਕੁਲ ਤੁਹਾਨੂੰ ਵੀਡੀਓ ਦਿੱਤੀ ਹੈ ਜੀ, ਜੇ ਵੀਡੀਓ ਬਣੀ ਹੈ, ਇਸ ਤਰ੍ਹਾਂ ਨਾਲ ਰਵੱਈਆ ਇਹ ਬਹੁਤ ਬੁਰਾ ਹੈ। ਮੇਅਰ ਸਾਹਿਬ, ਇਹ ਪਹਿਲੀ ਵਾਰ ਨਹੀਂ ਹੋਇਆ, ਅਸੀਂ ਕਈ ਵਾਰ ਬਰਦਾਸ਼ਤ ਕਰ ਚੁੱਕੇ ਹਾਂ। ਸਾਡਾ ਵੀ ਨਹੀਂ ਦਿਲ ਕਰਦਾ ਸੀ ਕਹਿੰਦੇ ਲੋਕਾਂ ਦੇ ਕੰਮਾਂ ਲਈ ਲੋਕਾਂ ਦੇ ਕੰਮ ਹੋਣ, ਪਰ ਜੇ ਰਵੱਈਏ ਦਾ ਇਸ ਤਰ੍ਹਾਂ ਨਹੀਂ ਬਦਲਾਅ ਆਏਗਾ ਤੇ ਅਸੀਂ ਇਹ ਧਰਨਾ ਵੀ ਦੇਵਾਂਗੇ ਤੇ ਮੇਅਰ ਸਾਹਿਬ ਜਦ ਤੱਕ ਨਹੀਂ ਆਉਂਦੇ ਆਪਾਂ ਜ਼ਰੂਰ ਇੱਥੇ ਬੈਠਾਂਗੇ, ਕਿਉਂਕਿ ਇਹ ਇੱਕ ਇਕੱਲੇ ਮੇਰੇ ਦਾ ਮਸਲਾ ਨਹੀਂ ਹੈ, 20 ਕਾਉਂਸਲਰ ਹੈ। ਤੇ ਤੁਸੀਂ ਦੇਖੋ, ਪਹਿਲੀ ਵਾਰੀ ਹੈ ਸਰੀਨ ਸਾਹਿਬ ਇਹਨਾਂ ਤੇ ਐਸਡੀਓ ਸਾਹਿਬ ਨੇ, ਪਰ ਜੇਈ ਸਾਹਿਬ ਨੇ ਕਾਉਂਸਲਰ ਤੇ ਮਿਸਬਿਹੇਵ ਦਾ ਪਰਚਾ ਦਰਜ ਕਰਤਾ। ਤੁਸੀਂ ਦੱਸੋ ਕਾਉਂਸਲਰ ਕਿਹਨੂੰ ਫੋਨ ਕਰੇਗਾ? ਅਫਸਰ ਗੱਲ ਨਹੀਂ ਸੁਣਦੇ। ਬਰਸਾਤ ਦਾ ਮੌਸਮ ਹੈ, ਇਹਨਾਂ ਕੋਲ ਮਸ਼ੀਨਾਂ ਹੀ ਹੈ ਨਹੀਂ, ਲਾਈਟਾਂ ਨਹੀਂ ਹੈਗੀਆਂ। ਪਾਰਕ ਸੈਂਟਰ ਹਲਕੇ 'ਚ 2 ਜਾਂ 3 ਪਾਰਕ ਹੈ ਤੇ ਤੁਸੀਂ ਦੇਖ ਸਕਦੇ ਹੋ ਇੱਕ ਵੀ ਪਾਰਕ ਦੇ ਵਿੱਚ ਹਜੇ ਤੱਕ ਪਾਰਕ ਕਮੇਟੀਆਂ ਨਹੀਂ ਬਣੀਆਂ। ਨਿੱਜੀ ਪੈਸੇ ਨਾਲ ਲੋਕਾਂ ਦੀ ਸਹਾਇਤਾ ਕਰਕੇ ਆਪਣੇ ਕੰਮ ਕਰਾਏ ਜਾ ਰਹੇ ਆ। ਦੱਸੋ ਲੁਧਿਆਣਾ ਕਿਵੇਂ ਚੱਲੇਗਾ? ਤੇ ਮੇਰੇ ਖਿਆਲ ਬਾਹਰੋਂ ਪਤਾ ਲੱਗਾ ਕਿ ਸਾਰਿਆਂ ਦੀ ਕਾਫੀ ਕੌਂਸਲਰਾਂ ਦੀ ਗੱਡੀਆਂ ਵੀ ਚੁਕਾਤੀਆਂ ਤੇ ਸ਼ਰੇਆਮ ਉਂਗਲ ਕਹਿ ਕੇ ਕਹਿ ਕੇ ਗਏ ਨੇ, ਹੁਣ ਤਾਂ ਇੱਕ ਵੀ ਕੰਮ ਨਹੀਂ ਕਰਾਂਗੇ। ਤੇ ਮੇਅਰ ਸਾਹਿਬ ਨੂੰ ਪਹਿਲਾਂ ਵੀ ਕਹਿੰਦੇ 7 ਮਹੀਨੇ ਤੋਂ ਇਹੀ ਕੁਝ ਹੋ ਰਿਹਾ, ਤੁਹਾਡੀ ਕਿਸੇ ਧਮਕੀ ਤੋਂ ਕੋਈ ਕੌਂਸਲਰ ਨਹੀਂ ਡਰੇਗਾ। ਤੇ ਜੇ ਅੱਜ ਤਾਂ ਅਸੀਂ ਇੱਥੇ ਬੈਠੇ ਆ, ਮਤ ਸੋਚੋ ਜੇ ਤੁਸੀਂ ਇੱਥੇ ਨਹੀਂ ਆਓਗੇ ਅਸੀਂ ਤੁਹਾਡੇ ਘਰ ਦੇ ਬਾਹਰ ਨਹੀਂ ਆਵਾਂਗੇ। ਜੋ ਡੈਮੋਕ੍ਰੇਸੀ ਜਿਸ ਤਰ੍ਹਾਂ ਚੱਲਦੀ ਹੈ, ਅੱਜ ਇੱਥੇ ਧਰਨਾ ਲਾਵਾਂਗੇ, ਕੱਲ੍ਹ ਤੁਹਾਡੇ ਘਰ ਦੇ ਬਾਹਰ ਧਰਨਾ ਲਾਵਾਂਗੇ, ਨਹੀਂ ਤੇ ਇਹੀ ਗੰਦਗੀ ਲੈ ਕੇ ਤੁਹਾਡੇ ਘਰ ਦੇ ਬਾਹਰ ਪਹੁੰਚਾਂਗੇ। ਜਿੱਦਾਂ ਲੋਕ ਦੁਖੀ ਹੈ ਉਸੇ ਤਰ੍ਹਾਂ ਹੁਣ ਮੇਅਰ ਦੀ ਤੰਗੀ ਵੀ ਆਵੇ। ਤਜਰਬੇ ਦੀ ਬੜੀ ਕਮੀ ਹੈ, ਕਿਉਂਕਿ ਤਕਰੀਬਨ 5-5 4-4 ਵਾਰ ਦੇ ਕਾਉਂਸਲਰ ਨੇ, ਉਹਨਾਂ ਦੇ ਸੀਨੀਅਰ ਨੇ, ਇਸ ਤਰ੍ਹਾਂ ਦੀ ਲੈਂਗੁਏਜ ਨਾਲ ਬੋਲਣਾ ਇਹ ਬੜੀ ਬੁਰੀ ਗੱਲ ਹੈ। ਮੈਂ ਆਮ ਪਾਰਟੀ ਨੂੰ ਕਹਾਂਗਾ, ਤਜਰਬੇ 'ਚ ਤੁਹਾਡੇ 'ਚ ਵੀ ਜਿੱਤੇ ਚਾਰ ਚਾਰ ਵਾਰ ਦੇ ਕਾਉਂਸਲਰ ਸੀ, ਕਿਉਂਕਿ ਸਿੱਖਣ ਲਈ ਬਹੁਤ ਟਾਈਮ ਲੱਗਦਾ ਹੈ ਤੇ 1.5 ਸਾਲ ਬਾਅਦ ਸਰਕਾਰ ਚਲੀ ਜਾਣੀ ਹੈ ਤੇ 1.5 ਸਾਲ ਬਾਅਦ ਤੁਸੀਂ ਸਾਡੇ ਨਾਲ ਸਾਹਮਣੇ ਬਹਿਣਾ ਹੈ। ਜੇ ਸਾਡੀ ਸਰਕਾਰ ਆ ਗਈ ਤੇ ਸਾਨੂੰ ਕੰਮਾਂ ਲਈ ਕਹਿਣਾ ਹੈ। ਤੇ ਇਸ ਕਰਕੇ ਆਪਣਾ ਰਵੱਈਆ ਬਦਲੋ ਤੇ ਮੁਲਾਜ਼ਮਾਂ ਤੇ ਸਖਤ ਕਾਰਵਾਈ ਕੀਤੀ ਜਾਵੇ ਤਾਂ ਕਿ ਸਾਡੇ ਕਾਉਂਸਲਰ ਦੀ ਇੱਜ਼ਤ ਬਹਾਲ ਹੋ ਸਕੇ।
ਸਾਹਿਬ, ਅੱਜ ਧਰਨਾ ਲਾਉਣ ਦੀ ਨੌਬਤ ਕੀ ਆ ਗਈ?
ਦੇਖੋ, ਗੱਲ ਇਹ ਹੈ ਕਿ ਜੇ ਕਿਸੇ ਕਾਉਂਸਲਰਸ ਨੂੰ ਕੋਈ ਸਮੱਸਿਆ ਆਂਦੀ ਹੈ ਤਾਂ ਕਿਹਦੇ ਕੋਲ ਜਾਏਗਾ?
ਆਪਣੇ ਮੇਅਰ ਕੋਲ ਜਾਏਗਾ ਨਾ, ਪਰਿਵਾਰ ਦੇ ਮੁਖੀਆ ਨੇ ਉਹ। ਤੇ ਜੇ ਪਰਿਵਾਰ ਦੇ ਮੁਖੀਆ ਦਾ ਦਿਮਾਗ ਖਰਾਬ ਹੋ ਜੇ ਤੇ ਫਿਰ ਤੁਸੀਂ ਕੀ ਕਰੋਗੇ? ਭਾਰਤੀ ਜਨਤਾ ਪਾਰਟੀ ਦੇ ਸਾਰੇ ਕਾਉਂਸਲਰਸ, ਅੱਜ ਤੁਸੀਂ ਦੇਖ ਰਹੇ ਹੋ ਬਰਸਾਤ ਦੇ ਨਾਲ ਕਿਵੇਂ ਹਾਹਾਕਾਰ ਮਚੀ ਪਈ ਸਾਰੇ ਲੁਧਿਆਣੇ 'ਚ। ਉਹ ਆਪਣੀਆਂ ਸਮੱਸਿਆਵਾਂ ਲੈ ਕੇ ਮੇਅਰ ਸਾਹਿਬ ਨਾਲ ਡਿਸਕਸ ਕਰਨ ਆਏ ਸੀ ਕਿ ਵੀ ਸਾਡੇ ਇਲਾਕੇ 'ਚ ਆਹ ਸਮੱਸਿਆ ਆ ਰਹੀ ਹੈ, ਪਾਣੀ ਖੜਾ ਹੈ, ਬਦਬੂ ਮਾਰ ਰਿਹਾ ਹੈ ਔਰ ਹੋਰ ਸਮੱਸਿਆਵਾਂ ਹੈਗੀਆਂ ਨੇ। ਲੇਕਿਨ ਦੁੱਖ ਦੀ ਗੱਲ ਇਹ ਹੈ ਕਿ ਜਿੰਨੇ ਆਮ ਆਦਮੀ ਪਾਰਟੀ ਦੇ ਹੈ ਨਾ, ਇਹਨਾਂ ਨੂੰ ਸਭ ਦਾ ਸੱਤਾ ਦਾ ਨਸ਼ਾ ਉਹਨਾਂ ਦਿਮਾਗ 'ਚ ਚੜ੍ਹ ਗਿਆ। ਉਹ ਇਹ ਸਮਝਦੇ ਨੇ ਕਿ ਅਸੀਂ ਸ਼ਾਇਦ ਰੱਬ ਬਣ ਗਏ ਹਾਂ। ਇਹ ਨਹੀਂ ਪਤਾ ਕਿ ਜਨਤਾ ਜਿਹੜੀ ਹੈਗੀ ਹੈ ਨਾ, ਜਨਾਰਦਨ ਹੈਗੀ ਹੈ, ਇਹ ਜੇ ਉੱਪਰ ਚੜਾਉਂਦੀ ਵੀ ਹੈ ਤੇ ਪੜਕਾ ਕੇ ਥੱਲੇ ਵੀ ਮਾਰਦੀ ਹੈ। ਇਹਨਾਂ ਨੂੰ ਅਪਮਾਨ ਹੋ ਗਿਆ, ਹੰਕਾਰ ਹੋ ਗਿਆ ਸੱਤਾ ਦਾ, ਬੰਦੇ ਨੂੰ ਬੰਦਾ ਹੀ ਨਹੀਂ ਸਮਝਦੇ। ਜਿਹੜੇ ਮੇਅਰ ਭਾਰਤੀ ਜਨਤਾ ਪਾਰਟੀ ਦੇ 20 ਕਾਉਂਸਲਰਸ ਦੇ ਨਾਲ ਇਸ ਤਰ੍ਹਾਂ ਦਾ ਬਿਹੇਵ ਕਰਦੀ ਹੈ, ਉਦੋਂ ਤੁਸੀਂ ਕੀ ਉਮੀਦ ਕਰਦੇ ਹੋ ਕਿ ਜਨਤਾ ਦਾ ਕੀ ਕੰਮ ਕਰੇਗੀ, ਜਨਤਾ ਨਾਲ ਕਿੱਦਾਂ ਬਿਹੇਵ ਕਰਦੀ ਹੋਏਗੀ? ਜਿਹੜੀ ਕਿ ਆਪਣੀ ਮੇਅਰ, ਇੱਕ ਮੇਅਰ ਦੇ ਨਾਲ ਕਾਉਂਸਲਰਸ ਉਹਦੀ ਟੀਮ ਦਾ ਹਿੱਸਾ ਹੁੰਦੇ ਨੇ, ਚਾਹੇ ਕਿਸੇ ਵੀ ਪਾਰਟੀ ਦੇ ਹੋਣ, ਜਨਤਾ ਦੇ ਨੁਮਾਇੰਦੇ ਨੇ। ਤੇ ਜੇ ਉਹਨਾਂ ਨਾਲ ਇਸ ਤਰ੍ਹਾਂ ਦੀ ਬਦਤਮੀਜ਼ੀ ਕਰਨਾ, ਮਿਸਬਿਹੇਵ ਕਰਨਾ, ਉਹਨਾਂ ਦੀ ਗੱਲ ਨਾ ਸੁਣਨਾ, ਤੇ ਫਿਰ ਆਮ ਪਬਲਿਕ ਕਿੱਥੇ ਜਾਏਗੀ, ਉਹਦਾ ਕੀ ਹਾਲ ਹੈ? ਇਹ ਅੱਜ ਲੁਧਿਆਣੇ ਵਾਸਤੇ ਅੱਜ ਦੀ ਹਰਕਤ ਦੇ ਬਾਅਦ ਇੱਕ ਬਹੁਤ ਵੱਡਾ ਪ੍ਰਸ਼ਨ ਚਿੰਨ੍ਹ ਉੱਠ ਗਿਆ।
ਇਹ ਕਿੰਨੀ ਕੁ ਦੇਰ ਚੱਲੂਗਾ ਜੀ?
ਗੱਲ ਇਹ ਆਪਾਂ ਉਡੀਕ ਕਰ ਰਹੇ ਹਾਂ ਮੇਅਰ ਸਾਹਿਬ ਆਉਣ, ਆ ਕੇ ਗੱਲ ਕਰਨ, ਆਪਣੀ ਬਦਤਮੀਜ਼ੀ ਲਈ ਮਾਫੀ ਮੰਗਣ, ਦੇਖਦੇ ਹਾਂ ਉਹਦੇ ਬਾਅਦ ਫਿਰ ਪਲਾਨ ਕਰਦੇ ਕੀ ਕਰਨਾ ਸੀ। ਸੋ ਇਸ ਕਰਕੇ ਇਹ ਜਿਹੜਾ ਹੈਗਾ ਵਾ ਡੈਮੋਕ੍ਰੇਸੀ ਦੇ ਵਿੱਚ ਬੰਦੇ ਨੂੰ ਜੇ ਰੱਬ ਨੇ ਕੋਈ ਦਿੱਤਾ ਹੈ ਨਾ, ਤੇ ਸਿਰ ਨੀਵਾਂ ਕਰਕੇ ਉਸ ਨੂੰ ਹਲੀਮੀ ਨਾਲ ਐਕਸੈਪਟ ਕਰਕੇ ਜਿਹੜੀ ਜ਼ਿੰਮੇਵਾਰੀ ਲੱਗੀ ਉਹਨੂੰ ਨਿਭਾਉਣਾ ਚਾਹੀਦਾ। ਇਹ ਝੂਠ ਔਰ ਫਰੇਬ ਦੀ ਰਾਜਨੀਤੀ ਛੱਡ ਕੇ, ਅਹੰਕਾਰ ਦੀ ਰਾਜਨੀਤੀ ਛੱਡ ਕੇ, ਮੇਅਰ ਸਾਹਿਬਾਂ ਨੂੰ ਮੇਰੀ ਬੇਨਤੀ ਹੈ, ਤੁਸੀਂ ਪੜ੍ਹੇ ਲਿਖੇ ਹੋ, ਸਿਆਣੇ ਹੋ, ਆਮ ਆਦਮੀ ਪਾਰਟੀ ਦੇ ਕਮਲਿਆਂ ਵਾਂਗਰ ਕਮਲੇ ਨਾ ਬਣੋ। ਤੁਹਾਡੇ ਤੇ ਜ਼ਿੰਮੇਵਾਰੀ ਹੈ ਔਰ ਲੋਕਾਂ ਦੀ ਸਮੱਸਿਆਵਾਂ ਨੂੰ ਸੁਣੋ, ਉਹਨਾਂ ਦਾ ਹੱਲ ਕਰਨ ਦਾ ਕੰਮ ਕਰੋ। ਔਰ ਭਾਰਤ ਕਾਉਂਸਲਰਸ ਦੇ ਨਾਲ ਔਰ ਖਾਸ ਕਰਕੇ ਭਾਰਤੀ ਜਨਤਾ ਪਾਰਟੀ ਦੇ ਕਾਉਂਸਲਰ ਤੋਂ ਜਿਹੜੀ ਤੁਹਾਨੂੰ ਐਲਰਜੀ ਹੈ ਨਾ, ਉਹਦੀ ਐਲਰਜੀ ਦੀ ਕੋਈ ਦਵਾਈ ਦੂਈ ਲੈ ਕੇ ਤੇ ਆਰਾਮ ਨਾਲ ਇਹਨਾਂ ਦੀ ਗੱਲ ਸੁਣੋ।
ਹਾਂਜੀ ਸਰ, ਅੱਜ ਮੇਅਰ ਆਫਿਸ ਘੇਰਿਆ ਜੀ, ਧਰਨਾ ਲਾਇਆ, ਕੀ ਵਜ੍ਹਾ? ਉਹ ਯਾਰ ਪਰੇ ਕਰ ਮੋਨੂ।
ਦੇਖੋ, ਬੜੇ ਦੁੱਖ ਦੀ ਗੱਲ ਹੈ ਔਰ ਬੜੀ ਸ਼ਰਮਨਾਕ ਗੱਲ ਹੈ, ਜਦੋਂ ਆਪਣੀ ਰਵਾਇਤੀ ਰਵੱਈਏ ਦੇ ਅਨੁਸਾਰ ਆਮ ਆਦਮੀ ਪਾਰਟੀ ਨੇ ਫਿਰ ਇੱਕ ਵਾਰੀ ਲੋਕਤੰਤਰ ਦਾ ਗਲਾ ਘੋਟਣ ਦੀ ਕੋਸ਼ਿਸ਼ ਕੀਤੀ ਹੈ। ਅੱਜ ਜਦੋਂ ਭਾਰਤੀ ਜਨਤਾ ਪਾਰਟੀ ਦੇ ਪਾਰਸ਼ਦ ਦਲ ਦਾ ਜਿਹੜਾ ਗਰੁੱਪ ਹੈ, ਉਹ ਆਪਣੇ ਵਾਰਡਾਂ 'ਚ ਕੰਮਾਂ ਨੂੰ ਲੈ ਕਰਕੇ ਮੇਅਰ ਮੈਡਮ ਨੂੰ ਮਿਲਣ ਵਾਸਤੇ ਆਇਆ ਸੀਗਾ ਔਰ ਸਭ ਨੇ ਆਪਣੀ ਆਪਣੀ ਗੱਲ ਰੱਖ ਰਹੇ ਸੀ। ਵਿੱਚੋਂ ਜਦੋਂ ਸਾਡੇ ਇੱਕ ਕਾਉਂਸਲਰ ਨੇ ਇਹ ਗੱਲ ਰੱਖੀ ਕਿ ਜਿਹੜਾ ਤੁਹਾਡਾ ਅਫਸਰ ਸਾਹਿਬਾਨ ਨੇ ਉਹ ਸਾਡੀ ਗੱਲ ਨੂੰ ਸੁਣਦੇ ਨਹੀਂ, ਸਾਡੇ ਵਾਰਡਾਂ 'ਚ ਆਉਂਦੇ ਨਹੀਂ। ਬੜੀ ਪ੍ਰੋਬਲਮ ਹੈ, ਜਗ੍ਹਾ ਜਗ੍ਹਾ ਪਾਣੀ ਖੜ੍ਹਦਾ ਬਰਸਾਤ ਦੇ ਕਾਰਨ, ਸੜਕਾਂ ਟੁੱਟੀਆਂ ਪਈਆਂ, ਬਿਮਾਰੀਆਂ ਫੈਲਣ ਦਾ ਡਰ ਹੈ। ਅਤੇ ਉਸ ਤੋਂ ਬਾਅਦ ਮੈਡਮ ਇੱਕਦਮ ਗੁੱਸੇ 'ਚ ਆਏ ਔਰ ਉਹਨਾਂ ਨੇ ਸਾਡੇ ਕਾਉਂਸਲਰ ਦੇ ਨਾਲ ਗਲਤ ਬਿਹੇਵ ਕਰਨਾ ਸ਼ੁਰੂ ਕੀਤਾ।
ਕਿਹਨਾਂ ਵੱਲੋਂ?
ਮੈਡਮ ਵੱਲੋਂ ਗਲਤ ਬਿਹੇਵ ਕੀਤਾ ਗਿਆ ਸਾਡੇ ਕਾਉਂਸਲਰ ਦੇ ਨਾਲ, ਔਰ ਐਨੇ 'ਚੋਂ ਉਹਨਾਂ ਦੀ ਸਿਕਿਉਰਿਟੀ ਅੰਦਰ ਆਈ ਔਰ ਸਾਡੇ ਦੋ ਕਾਉਂਸਲਰ ਨੂੰ ਘਸੀਟ ਕੇ ਬਾਹਰ ਲੈ ਕੇ ਜਾਣ ਦੀ ਕੋਸ਼ਿਸ਼ ਕੀਤੀ ਹੈ। ਸੋ ਉਹ ਤੋਂ ਬਾਅਦ ਸਾਡੇ ਸਾਰੇ ਜਿਹੜੇ ਕਾਉਂਸਲਰ ਦਲ ਸੀਗਾ ਭਾਰਤੀ ਜਨਤਾ ਪਾਰਟੀ ਦਾ, ਉਹ ਬਾਹਰ ਮੈਡਮ ਦੇ ਦਫ਼ਤਰ ਦੇ ਬਾਹਰ ਧਰਨੇ 'ਤੇ ਬੈਠਾ। ਦੁੱਖ ਦੀ ਗੱਲ ਵਿਸ਼ਾ ਇਹ ਹੈ ਕਿ ਉਹਨਾਂ ਨੇ ਜਿਹੜਾ ਬਿਹੇਵ ਕੀਤਾ, ਜਿਹੜਾ ਵਤੀਰਾ ਕੀਤਾ, ਉਹਨਾਂ ਦੀ ਰਵਾਇਤੀ ਹੈ, ਉਹਨਾਂ ਦਾ ਕੰਮ ਉਹ ਹਮੇਸ਼ਾ ਕਰਦੇ ਨੇ, ਕਿਉਂਕਿ ਉਹ ਹਮੇਸ਼ਾ ਕਦੇ ਵੀ ਲੋਕਾਂ ਦੀ ਗੱਲ ਨਾ ਕਰਨ ਵਾਲੀ ਪਾਰਟੀ ਹੈ। ਚਾਹੇ ਉਹਨਾਂ ਨੇ ਆਪਣੀ ਪਾਰਟੀ ਦਾ ਨਾਮ ਆਮ ਆਦਮੀ ਪਾਰਟੀ ਰੱਖਿਆ, ਪਰ ਉਹ ਲੋਕਾਂ ਦੀ ਗੱਲ ਨਹੀਂ ਕਰਦੀ, ਬਲਕਿ ਧੱਕੇ ਨਾਲ ਸ਼ਾਸਨ ਕਰਦੇ ਹੋਏ ਹਾਕਮ ਵਾਲਾ ਵਤੀਰਾ ਜਿਹੜੇ ਆ ਉਹ ਹਮੇਸ਼ਾ ਉਹਨਾਂ ਦਾ ਰਹਿੰਦਾ। ਸੋ ਸਾਡੀ ਲੜਾਈ ਤਾਂ ਲੋਕਾਂ ਦੀ ਲੜਾਈ ਹੈ। ਲੁਧਿਆਣੇ ਦੀ ਜਨਤਾ, 25% ਜਨਤਾ ਨੇ ਸਾਨੂੰ ਮੈਂਡੇਟ ਦਿੱਤਾ ਹੈਗਾ, ਸਾਡੇ ਕੌਂਸਲਰ ਜਿਤਾ ਕੇ ਭੇਜੇ ਨੇ। ਸੋ ਮੈਂ ਸਮਝਦਾ ਕਿ ਇਹ ਇੱਕ ਬੜੀ ਸ਼ਰਮਨਾਕ ਗੱਲ ਹੈ ਕਿ ਤੁਸੀਂ ਇੱਕ ਵੱਡੇ ਕੌਂਸਲਰ ਦਲ ਦੇ ਗਰੁੱਪ ਨੂੰ ਜਿਹੜਾ ਹੈ ਉਹਦੇ ਨਾਲ ਗਲਤ ਵਤੀਰਾ ਕਰ ਰਹੇ ਹੋ। ਅਸੀਂ ਬੈਠੇ ਹਾਂ, ਅਸੀਂ ਲੋਕਾਂ ਵਾਸਤੇ ਬੈਠੇ ਹਾਂ, ਲੁਧਿਆਣੇ ਦੇ ਭਲੇ ਵਾਸਤੇ ਬੈਠੇ ਹਾਂ। ਲੁਧਿਆਣੇ ਦੀਆਂ ਸੜਕਾਂ ਚੰਗੀਆਂ ਬਣਨ, ਲੁਧਿਆਣੇ ਦੀ ਜਿਹੜਾ ਬਰਸਾਤਾਂ ਤੋਂ ਬਾਅਦ ਜਗ੍ਹਾ ਜਗ੍ਹਾ ਪਾਣੀ ਖੜ੍ਹਦਾ ਉਹ ਖੜ੍ਹਨਾ ਬੰਦ ਹੋਵੇ, ਸਫਾਈ ਦਾ ਪੂਰੀ ਤਰ੍ਹਾਂ ਪ੍ਰਬੰਧ ਹੋਵੇ, ਔਰ ਇਹਦੇ ਨਾਲ ਨਾਲ ਜਿਹੜੀ ਬਿਮਾਰੀ ਫੈਲਣ ਦਾ ਡਰ ਹੈ ਉਹਦੇ ਪ੍ਰਬੰਧ ਹੋਣ।
ਗੁਪਤਾ ਜੀ, ਇੱਕ ਤੁਸੀਂ ਖਿੱਚ ਧੂ ਦੀ ਗੱਲ ਕੀਤੀ, ਉਹ ਕਿਉਂ ਕੀਤੀ?
ਮੇਰੇ ਨਾਲ ਕੀਤੀ ਹੈ।
ਦੇਖੋ, ਉਹ ਮੁਕੇਸ਼ ਜੀ ਮੇਰੇ ਨਾਲ ਬੈਠੇ ਨੇ, ਸਾਡੇ ਮੁਕੇਸ਼ ਖੱਤਰੀ ਜੀ, ਇੱਕ ਕਾਂਤੀ ਜੀ ਨੇ, ਉਹ ਬੈਠੇ ਨੇ। ਜਦੋਂ ਇਹਨਾਂ ਨੇ ਆਪਣੀ ਗੱਲ ਰੱਖੀ ਤੇ ਉਹਨਾਂ ਦੇ ਨਾਲ ਸਿਕਿਉਰਿਟੀ ਇੱਕਦਮ ਅੰਦਰ ਆਈ, ਕਿਉਂਕਿ ਮੈਡਮ ਨੇ ਉੱਚੀ ਉੱਚੀ ਬੋਲਣਾ ਸ਼ੁਰੂ ਕਰਤਾ ਸੀ, ਤੇ ਸਿਕਿਉਰਿਟੀ ਜਦੋਂ ਅੰਦਰ ਆਈ ਤੇ ਉਹਨਾਂ ਨੇ ਇਹਨਾਂ ਨੂੰ ਖਿੱਚ ਕੇ ਬਾਹਰ ਦਫ਼ਤਰ ਤੋਂ ਲੈ ਕੇ ਜਾਣ ਦੀ ਕੋਸ਼ਿਸ਼ ਕੀਤੀ। ਜਦੋਂ ਫਿਰ ਇਹਦੇ ਵਿਰੋਧ ਦੇ ਵਿੱਚ ਸਾਰੇ ਸਾਡੇ ਕਾਉਂਸਲਰ ਜਿਹੜੇ ਨੇ ਉਹ ਬਾਹਰ ਆ ਕੇ ਧਰਨੇ ਤੇ ਬਹਿ ਗਏ। ਨਹੀਂ ਦੇਖੋ, ਮੈਡਮ ਤਾਂ ਇੱਥੋਂ ਚਲੇ ਗਏ ਜੀ। ਜਿਨ੍ਹਾਂ ਨੂੰ ਜੇ ਉਹਨਾਂ ਨੂੰ ਲੁਧਿਆਣੇ ਦੀ 25% ਜਨਤਾ ਦੀ ਚਿੰਤਾ ਹੋਵੇ ਤੇ ਇੱਥੋਂ ਉੱਠ ਕੇ ਨਹੀਂ ਜਾਂਦੇ, ਉਹ ਤਾਂ ਚਲੇ ਗਏ, ਇੱਥੇ ਕਿਸੇ ਪ੍ਰੋਗਰਾਮ ਤੇ ਗਏ ਨੇ। ਸੋ ਮੈਂ ਸਮਝਦਾ ਕਿ ਸ਼ਹਿਰ ਜਲ ਰਿਹਾ, ਨੀਰੋ ਬੰਸੀ ਵਜਾ ਰਿਹਾ, ਉਹ ਹਿਸਾਬ ਕਿਤਾਬ ਮੈਡਮ ਦਾ ਹੈਗਾ।
ਗੁਪਤਾ ਜੀ, ਪਹਿਲੇ ਵੀ ਵਿਵਾਦ ਹੋਇਆ ਸੀਗਾ ਸੜਕ ਨੂੰ ਲੈ ਕੇ, ਇੱਦਾਂ ਹੀ ਜਿਵੇਂ ਰੋਕ ਲਗਾਈ ਸੀ ਆਮ ਆਦਮੀ ਪਾਰਟੀ ਦੇ ਵਰਕਰ ਤੇ, ਕਿਹਾ ਗਿਆ ਸੀ ਅਸੀਂ ਨਿਕਾਸੀ ਬਣਾ ਰਹੇ, ਫਿਰ ਉਸ ਨਾਲ ਉਹਨੂੰ ਲੈ ਕੇ ਵਿਵਾਦ ਹੋਇਆ ਸੀਗਾ ਫਿਰ ਤੋਂ।
ਨਹੀਂ ਦੇਖੋ, ਤੁਸੀਂ ਵੀ ਸਭ ਲੁਧਿਆਣੇ ਦੇ ਬਾਸ਼ਿੰਦੇ ਹੋ, ਆਪਾਂ ਥੋੜ੍ਹੀ ਜਿਹੀ ਲੁਧਿਆਣੇ ਵੱਲ ਝਾਤੀ ਮਾਰੀਏ। ਬਰਸਾਤ ਹੁੰਦੀ ਹੈ, ਜਗ੍ਹਾ ਜਗ੍ਹਾ ਪਾਣੀ ਖੜ੍ਹਾ ਹੋ ਜਾਂਦਾ ਹੈ। ਅੱਜ ਕੋਈ ਸੜਕ ਐਸੀ ਨਹੀਂ ਲੁਧਿਆਣੇ ਦੀ ਜਿਹੜੀ ਟੁੱਟੀ ਨਾ ਹੋਵੇ। ਆ ਜਦੋਂ ਮਿਊਨਿਸਪਲ ਪੱਛਮੀ ਇਲਾਕੇ ਦੀ ਜਿਮਨੀ ਚੋਣ ਆਈ ਸੀ, ਉਸ ਸਮੇਂ ਇਹਨਾਂ ਨੇ ਪੈਚ ਵਰਕ ਦਾ ਕੰਮ ਕੀਤਾ ਸੀ, ਲੀਪਾ ਪੋਤੀ ਕੀਤੀ ਸੀ ਲੁਧਿਆਣੇ ਦੇ ਇੱਕੋ ਹੀ ਹਲਕੇ ਦੀ। ਪੰਜ ਹਲਕਿਆਂ 'ਚ ਕੁਝ ਨਹੀਂ ਕੀਤਾ, ਉੱਤੇ ਪੈਚ ਵਰਕ ਵੀ ਨਹੀਂ ਹੋਇਆ। ਉਹ ਪੈਚ ਵਰਕ ਵੀ ਹੁਣ ਟੁੱਟ ਰਹੇ ਨੇ ਬਰਸਾਤਾਂ ਦੇ ਅੰਦਰ। ਸੋ ਮੈਂ ਸਮਝਦਾ ਕਿ ਜਿਸ ਢੰਗ ਨਾਲ ਲੋਕਾਂ ਨੂੰ ਮੂਰਖ ਬਣਾਉਣ ਦਾ ਕੰਮ ਇਹ ਝਾੜੂ ਵਾਲਿਆਂ ਦੀ ਪਾਰਟੀ ਕਰ ਰਹੀ ਹੈ, ਮੈਡਮ ਕਰਵਾ ਰਹੇ ਨੇ, ਮੈਂ ਸਮਝਦਾ ਕਿ ਬਹੁਤ ਸ਼ਰਮਨਾਕ ਘਟਨਾ ਹੈ। ਲੋਕਾਂ ਨੇ ਵਿਸ਼ਵਾਸ ਕੀਤਾ ਇਹਨਾਂ ਤੇ, ਲੋਕਾਂ ਨੇ ਵਿਸ਼ਵਾਸ ਕਰਕੇ ਇਹਨਾਂ ਨੂੰ ਕਾਰਪੋਰੇਸ਼ਨ ਸੌਂਪੀ ਹੈ। ਇਹਨਾਂ ਦੀ ਜ਼ਿੰਮੇਵਾਰੀ ਹੈ ਕਿ ਜੇ ਇਹ ਕਾਉਂਸਲਰ ਵਰਗੇ ਇੱਕ ਵੱਡੇ ਕਾਉਂਸਲਰ ਗਰੁੱਪ ਨੂੰ ਨਹੀਂ ਸੁਣਨਾ ਚਾਹੁੰਦੇ, ਤੇ ਫਿਰ ਲੋਕਾਂ ਦੀ ਗੱਲ ਕਿੱਥੇ ਸੁਣਦੇ ਹੋਣਗੇ?